ਨੌਸ਼ਰਵਾਲੇ ਆਏ ਦਿਨ ਲੁੱਟਾਂ ਘੁਆਂ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਉਂਦੇ ਹਨ ਅਤੇ ਲੋਕਾਂ ਨਾਲ ਠੱਗੀਆਂ ਲਾਉਂਦੇ ਹਨ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੋਗਾ ਤੇ ਆਰੀਆ ਸਕੂਲ ਨੇੜੇ ਇੱਕ ਦੁਕਾਨ ਤੇ ਬੈਠੀ ਇੱਕ ਔਰਤ ਨੂੰ ਤਿੰਨ ਲੋਕਾਂ ਨੇ ਹਿਪਰੋਟਾਈਜ਼ ਕਰਕੇ ਉਸ ਨੂੰ ਆਪਣਾ ਸ਼ਿਕਾਰ ਬਣਾਇਆ ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਲ ਸੀ ਅਤੇ ਉਹਨਾਂ ਨੇ ਮਿਲ ਕੇ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਮੁੱਲਜਮ ਦੇ ਕੋਲ ਲਗਭਗ ਡੇਢ ਟੋਲੇ ਦਾ ਸੋਨਾ ਲੈ ਕੇ ਇਹ ਫਰਾਰ ਹੋ ਗਏ ਘਟਨਾ ਸਾਰੀ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਦੁਕਾਨਦਾਰ ਨੇ ਦੱਸਿਆ ਕਿ ਉਹ ਕੱਲ ਸ਼ਾਮ ਨੂੰ ਜਦੋਂ ਖਾਣਾ ਖਾਣ ਲਈ ਗਿਆ ਤਾਂ ਉਸ ਦੀ ਮਾਂ ਉਸ ਦੁਕਾਨ ਤੇ ਬੈਠ ਗਈ ਇੱਕ ਬਾਬੇ ਕਿਸਮ ਦਾ ਨੌਜਵਾਨ ਦੁਕਾਨ ਤੇ ਆਇਆ ਤੇ ਡੀਰਾ ਰਾਰਾ ਸਵਾਮੀ ਦਾ ਪਤਾ ਪੁੱਛਦਾ ਹੋਇਆ ਅੱਗੇ ਚਲਾ ਜਾਂਦਾ ਹੈ ਕੁਝ ਹੀ ਸਮੇਂ ਬਾਅਦ ਇੱਕ ਨੌਜਵਾਨ ਅਤੇ ਇੱਕ ਔਰਤ ਦੁਕਾਨ ਤੇ ਆਉਂਦੇ ਹਨ ਅਤੇ ਇੱਕ ਰੁਮਾਲ ਮੰਗਦੇ ਹਨ ਜਿਵੇਂ ਹੀ ਦੁਕਾਨ ਤੇ ਬੈਠੀ ਮਹਿਲਾ ਉਹ ਰਮਾਲ ਦਿਖਾਉਂਦੀ ਹੈ ਉਸੇ ਟਾਈਮ ਹੀ ਉਹ ਬਾਬਾ ਦੁਆਰਾ ਦੁਕਾਨ ਤੇ ਆਉਂਦਾ ਹੈ ਅਤੇ ਰਮਾਲ ਖਰੀਦਣ ਆਏ ਦੋਵੇਂ ਲੋਕ ਕਹਿੰਦੇ ਹਨ ਕਿ ਇਹ ਬਾਬਾ ਜੀ ਬਹੁਤ ਹੀ ਮਹਾਨ ਤਪਸਵੀ ਹਨ ਜਿਨ੍ਹਾਂ ਨੇ ਮਿਲ ਕੇ ਉਸ ਮਹਿਲਾ ਨੂੰ ਹਿਪਨੋਟਾਈਜ਼ ਕੀਤਾ ਅਤੇ ਆਪਣੀਆਂ ਉਂਗਲਾਂ ਦੀਆਂ ਅੰਗੂਠੀਆਂ ਕੱਢੀਆਂ ਅਤੇ ਰਮਾਲ ਵਿੱਚ ਰੱਖ ਕੇ ਕੋਈ ਹਰੇ ਰੰਗ ਦੀ ਚੀਜ਼ ਉਸ ਮਹਿਲਾ ਨੂੰ ਦਿੱਤੀ ਜਿਸ ਵਿੱਚ ਪੰਗ ਜਾਂ ਕੋਈ ਹੋਰ ਨਸ਼ਾ ਸੀ ਇਸ ਮੌਕੇ ਤੇ ਦੁਕਾਨਦਾਰ ਨੇ ਦੱਸਿਆ ਡੇਢ ਲੱਖ ਦੇ ਕਰੀਬ ਦਾ ਸੋਨਾ ਖਰੀਦਿਆ ਤੇ ਫਰਾਰ ਹੋ ਗਏ ਘਟਨਾ ਸਾਰੀ ਸੀਸੀਟੀਵੀ ਵਿੱਚ ਕੈਦ ਹੋ ਚੁੱਕੀ ਹੈ ਅਤੇ ਇਹਨਾਂ ਦੇ ਚਿਹਰੇ ਸਾਫ਼ ਸੀਸੀਟੀਵੀ ਵਿੱਚ ਆ ਰਹੇ ਹਨ ਇਸ ਮੌਕੇ ਤੇ ਦੁਕਾਨਦਾਰ ਨੇ ਦੱਸਿਆ ਕਿ ਉਸ ਦੀ ਮਾਂ ਅਜੇ ਵੀ ਪੂਰੀ ਤਰ੍ਹਾਂ ਠੀਕ ਨਹੀਂ ਹੈ ਅਤੇ ਉਹਨਾਂ ਨੇ ਇਸ ਸਬੰਧੀ ਪੁਲਿਸ ਨੂੰ ਰਿਪੋਰਟ ਵੀ ਦਰਜ ਕਰਵਾਈ ਹੈ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਦੁਕਾਨਦਾਰ ਦੇ ਮਾਲਕ ਅਤੇ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਅਤੇ ਜਾਣਕਾਰੀ ਲੈਣੇ ਆ ਇਹ ਸਾਰੇ ਘਟਨਾ ਬਾਰੇ ਰਾਜੇ ਕੁਮਾਰ ਨਾਮ ਹੈ ਮੇਰਾ ਮੋਗੇ ਦਾ ਰਹਿਣ ਵਾਲਾ ਇਹ ਇਹ ਸਰ ਕੱਲ ਆ ਰਹੀਆ ਸਕੂਲ ਰੋਡ ਤੇ ਮੇਰੀ ਸ਼ਾਪ ਹੈਗੀ ਹੈ ਜੀ ਮਣੀਅਰੀ ਦੀ ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ ਕੱਲ ਮੈਂ ਆਪਦੀ ਮਦਰ ਨੂੰ ਮਿਠਾ ਕੇ ਤੇ ਘਰੇ ਰੋਟੀ ਖਾਣ ਆਇਆ ਸੀ ਇੰਨੇ ਟਾਈਮ ਦੇ ਵਿੱਚ ਹੀ ਕੁਝ ਬੰਦੇ ਉੱਥੇ ਆਏ ਜਿਦੇ ਵਿੱਚ ਇੱਕ ਲੇਡੀ ਸੀ ਤੇ ਦੋ ਜੈਂਸ ਸੀਗੇ ਜਿਹੜਾ ਇੱਕ ਜੈਂਸ ਸੀ ਜੋ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ ਉਹਨਾਂ ਨੇ ਮੇਰੀ ਮਦਰ ਨੂੰ ਇਹ ਪ੍ਰੋਟਾਈਜ਼ਮੈਂਟ ਇਸ ਟਾਈਪ ਨਾਲ ਕੁਝ ਕਰਤਾ ਕਿ ਜਿਦੇ ਵਿੱਚ ਕੁਝ ਵੀ ਸੁੱਧ ਬੋਧੰਦਾ ਨਹੀਂ ਭੁੱਲ ਗਈ ਇਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀਆਂ ਮੈਂ ਜਿਵੇਂ ਜਿਵੇਂ ਉਹ ਕਹੀ ਗਿਆ ਇਹ ਉਵੇਂ ਉਵੇਂ ਕਰਦੇ ਰਹੇ ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ ਉਹ ਲਵਾ ਕੇ ਤੇ ਉਹ ਆਪਦੇ ਨਾਂ ਲੈ ਗਏ ਹੋਏ ਆ ਤੇ ਸਾਡਾ ਇਸ 'ਚ ਇੱਕ ਤੋਂ ਲੈ ਕੇ 1.5 ਲੱਖ ਦਾ ਨੁਕਸਾਨ ਹੋ ਗਿਆ ਜੀ ਪਹਿਲਾਂ ਕਿਵੇਂ ਆਇਆ ਕੋਹਣ ਆਇਆ ਸੀ ਪਹਿਲਾਂ ਕੀ ਮੰਗਿਆ ਸੀ ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸੌਮੀ ਵਾਲਿਆਂ ਦਾ ਡੇਰਾ ਕਿੱਥੇ ਆ ਇਹ ਕਹਿੰਦੀ ਉਹ ਤਾਂ ਬਾਹਰ ਬਾਰ ਆ ਐਨੇ ਨੂੰ ਉਹ ਚਲਾ ਗਿਆ ਤੇ ਇੱਕ ਲੇਡੀਜ਼ ਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ ਉਹ ਜਦੋਂ ਅੰਦਰ ਆ ਕੇ ਦੁਕਾਨ ਤੇ ਇੱਕ ਰਮਾਲ ਟਾਈਪ ਕੋਈ ਚੀਜ਼ ਮੰਗਦੇ ਰਮਾਲ ਦੇ ਦਿਓ ਮੈਨੂੰ ਠੀਕ ਹੈ ਜੀ ਇਦਾਂ ਦੇ ਵਿੱਚ ਉਹਨਾਂ ਨੇ ਉਹਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ ਜਦੋਂ ਬਾਬਾ ਅੰਦਰ ਆਇਆ ਤੇ ਉਹਨਾਂ ਦੀ ਆਪਸ ਵਿੱਚ ਮਿਲੀ ਭੁਗਤ ਦੇ ਕਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਹਾਂਜੀ ਬਾਬਾ ਉਹ ਕਰਨੀ ਵਾਲੇ ਬਾਬਾ ਜੀ ਆਗੇ ਤੁਹਾਨੂੰ ਪੈਰੀ ਹੱਤ ਲਾਓ ਇਹ ਉਹ ਇਦਾਂ ਨਾ ਕੁਝ ਕਰਨ ਲੱਗੇ ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ ਕੀ ਐ ਅੱਖਾਂ ਚੱਖਾਂ ਕੋਈ ਪਾਪ ਉਹ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਝ ਉਹ ਨਹੀਂ ਹੈਗੀ ਕਿ ਇਹ ਇਹਨੂੰ ਪਤਾ ਨਹੀਂ ਹਜੇ ਹਜੇ ਹੁਣ ਵੀ ਅਸੀਂ ਨੂੰ ਬਹੁ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾਲਾ ਇਹ ਖਾਲਾ ਹਜੇ ਵੀ ਨਹੀਂ ਕੋਸ਼ਿਸ਼ ਸੁੱਧ ਬੁੱਧ ਦੀ ਭੁੱਲੀ ਪਈ ਹੈ ਕਿ ਇਹਨੂੰ ਕੁਝ ਨਹੀਂ ਪਤਾ ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ ਮੈਂ ਇਸ ਕਰਕੇ ਇਹ ਦੱਸ ਰਿਹਾ ਮੈਂ ਪੁਲਿਸ ਚਾ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁ ਮਿਡਲ ਫੈਮਿਲੀ ਦੇ ਬੰਦੇ ਹਾਂ ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਵਿਆ ਉਹ ਇੱਕ ਮਿੰਟ ਚ ਲੈ ਗਏ ਹੋਏ ਹੈ ਕਿ ਸਾਡੀ ਇਸ ਚ ਬੇਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ ਕੀ ਕੋਸ਼ ਜਿਹੜਾ ਲੈ ਕੇ ਗਏ ਕਿੰਨੇ ਕੁ ਦਾ ਸੋਨਾ ਸੀ ਜਿਹੜਾ ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ 1 ਤੋਂ 1.5 ਲੱਖ ਦੇ ਵਿੱਚ ਹੋਣਗੀਆਂ ਜੀ ਕੁਝ ਸੁਣਾਇਆ ਸੀ ਮਨੂੰ ਉਹਨਾਂ ਨੇ ਜਦੋਂ ਲਾਸਟ ਤੇ ਉਹ ਜਾਣ ਲੱਗੇ ਆ ਜੀ ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰਮਾਲ ਦੇ ਵਿੱਚ ਬੰਨ ਗਏ ਉਹ ਦੇਖ ਜਰ ਉਹਨਾਂ ਨੇ ਖੋਲਿਆ ਉਹਦੇ ਵਿੱਚ ਕੋਈ ਸੁੱਕਾ ਟੈਪੇਸਟ੍ਰੀ ਦੀ ਚੀਜ਼ ਸੀਗੀ ਜਿਹੜਾ ਕੀ ਕੱਲ ਪੁਲਿਸ ਵਾਲਿਆਂ ਨੇ ਵੀ ਦੇਖਿਆ ਸੀ ਉੱਥੇ ਕੈਮਰੇ ਵੀ ਲੱਗੇ ਲੱਗਾਂ ਤੇ ਹਾਂਜੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ ਫੋਟੋਆਂ ਪੂਰੀਆਂ ਕਲੀਅਰ ਆ ਜੀ ਕੀ ਮੰਗ ਕਰ ਰਹੇ ਹਾਂ ਮੰਗ ਬਸ ਇਹੀ ਹੈ ਜੀ ਜੋ ਸਾਡਾ ਲੈ ਗਏ ਹੈ ਸਨ ਸਮਾਨ ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਆਰਿਆ ਸਕੂਲ ਗੋੜ ਤੇ ਨਿਆਗੀ ਦਾਤੜ ਹੈ ਤੇ ਪੈਸਾ ਨਾਲ ਲੁੱਟ ਹੋਈ ਹੈ ਕਿੱਦਾਂ ਲੁੱਟ ਹੋਈ ਹੈ ਕਿਹੜੀ ਮੰਗ ਹੋਈ ਹੈ ਕਾਲਮਬੀਤੀ 24 2025 ਨੂੰ ਨੀਲਮ ਉਰਫ ਲੀਲਾ ਪਤਨੀ ਵਿਜੇ ਕੁਮਾਰ ਵਾਸੀ ਆਰਿਆ ਰੋਡ ਮੋਗਾ ਜਦੋਂ ਗਲੀ ਨੰਬਰ 4 ਨੂੰ ਤੁਹਾਨੂੰ ਮੋਗਾ ਬੰਨਿਆਈ ਦੁਕਾਨ ਸੀਗੀ ਉੱਥੇ ਵਕਤ ਕਿ 2 ਵਜੇ ਦੋ ਅਣਜਾਣੇ ਵਿਅਕਤੀ ਨਾਲ ਉਹ ਇੱਕ ਔਰਤ ਸੀਗੀ ਉਹਦੀ ਦੁਕਾਨ ਚ ਆਏ ਔਰਤ ਨੇ ਕੋਈ ਰਮਾਲ ਦੇ ਵਿੱਚ ਕੋਈ ਨਸ਼ੀਲੀ ਬਾਤ ਸੁنگਾ ਕੇ ਔਰਤ ਨੂੰ ਨੀਲਮ ਨੂੰ ਉਹਦੀ ਤਿੰਨ ਸੋਨੇ ਦੀਆਂ ਮੁੰਦਰੀਆਂ ਲਾ ਕੇ ਲੈ ਗਏ ਜਿਹਦੇ ਸੀਟਕਾਂ ਦੇ ਫੋਟੋ ਸਾਡੇ ਕੋਲ ਮਿਲ ਗਈ ਆ ਅਸੀਂ ਇਹਦੀ ਦੂਜਾ ਪੜਾਅ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ ਇਹਦੀ ਜਾਂਚ ਕਰ ਰਹੇ ਆ ਸੀਟਕਾਂ ਦੀ ਫੋਟੋ ਹੰਗਾਰ ਰਹੇ ਆ ਦੋਸਤ ਨੂੰ ਜਲਦੀ ਜਲਦੀ ਕਰ ਸਕਤ ਤਰਾਂ